ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ ਤੇ ਤੁਸੀਂ ਜੁੜੇ ਹੋ on air channel ਦੇ ਨਾਲ। ਦੋਸਤੋ, ਅੱਜ ਪੰਜਾਬ ਦੀ ਉਸ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਸਪੋਰਟਸ ਦੇ ਵਿੱਚ ਬਹੁਤ ਮੈਡਲ ਜਿੱਤੇ ਨੇ, ਤਾਂ ਉਹਨਾਂ ਮੈਡਲਾਂ ਨੂੰ ਹੋਰ ਵਧਾਉਣਾ ਚਾਹੁੰਦੀ ਹੈ, ਇਸ ਨੈਸ਼ਨਲ ਲੈਵਲ ਤੇ ਜਾਣਾ ਚਾਹੁੰਦੀ ਹੈ ਸਾਡੀ ਪੰਜਾਬ ਦੀ ਧੀ। ਪਰ ਹਾਲਾਤ ਇਹ ਬਣੇ ਨੇ ਕਿ ਅੱਜ ਆਪਣੇ ਸੁਪਨਿਆਂ ਨੂੰ ਬੂਰ ਪਾਉਣ ਵਾਸਤੇ ਇਸ ਭੈਣ ਨੂੰ ਚਾਹ ਦੀ ਰੇਹੜੀ ਲਾਉਣੀ ਪੈ ਰਹੀ ਹੈ। ਨਾਲ ਪਰੌਂਠੇ ਬਣਾਉਂਦੀ ਹੈ ਤੇ ਨਾਲ ਚਾਹ ਦੀ ਰੇਹੜੀ ਲਾਉਂਦੀ ਹੈ। ਸੁਪਨੇ ਵੱਡੇ ਨੇ ਇਸ ਭੈਣ ਦੇ, ਪਰ ਮਜਬੂਰੀਆਂ ਇਹੋ ਜਿਹੀਆਂ ਨੇ ਕਿ ਉਹਨਾਂ ਸੁਪਨਿਆਂ ਨੂੰ ਪੂਰਾ ਕਰਨ ਵਾਸਤੇ ਚਾਹ ਦੀ ਰੇਹੜੀ ਲਾਉਣੀ ਪੈ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਪੰਜਾਬ ਦੀ ਧੀ ਹੈ, ਇਸ ਨੇ ਮੈਡਲ ਬਹੁਤ ਜਿੱਤੇ ਨੇ, ਬੜੇ ਮੈਡਲ ਜਿੱਤੇ ਨੇ, ਪਰ ਉਹਨਾਂ ਮੈਡਲਾਂ ਦਾ ਮੁੱਲ ਨਹੀਂ ਪਿਆ। ਜੇ ਓਨਾ ਮਾਨ ਸਨਮਾਨ ਮਿਲਦਾ ਇਸ ਭੈਣ ਨੂੰ ਤਾਂ ਅੱਜ ਚਾਹ ਦੀ ਰੇਹੜੀ ਨਾ ਲਾਉਣੀ ਪੈਂਦੀ। ਤਾਂ ਗੱਲਬਾਤ ਜ਼ਰੂਰ ਕਰਦੇ ਹਾਂ ਇਸ ਭੈਣ ਨਾਲ। ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ on air.
ਧੰਨਵਾਦ ਸਰ, ਬਹੁਤ ਬਹੁਤ ਜ਼ਿਆਦਾ ਤੁਹਾਡਾ ਵੀ।
ਪਤਾ ਚੱਲਿਆ ਬਹੁਤ ਮੈਡਲ ਜਿੱਤੇ ਨੇ ਤੁਸੀਂ, ਕਿਹੜੇ ਕਿਹੜੇ ਮੈਡਲ ਜਿੱਤੇ ਨੇ ਤੇ ਕਿਹੜੇ ਲੈਵਲ ਤੇ?
ਹਾਂਜੀ ਸਰ, ਮੈਂ 2004 ਤੋਂ ਪ੍ਰੈਕਟਿਸ ਕਰਦੀ ਆਉਣ ਡਈ ਹਾਂ। 2004 ਤੋਂ ਮੇਰੀ ਫੈਂਸਿੰਗ ਗੇਮ ਰਹੀ ਆ ਤੇ ਉਹਦੇ ਵਿੱਚੋਂ ਮੈਂ ਸਟੇਟ ਮੈਡਲ ਬਹੁਤ ਕੱਢੇ ਹੈਗੇ ਆ। ਫਿਰ ਇਸ ਤਰ੍ਹਾਂ ਦੀਆਂ ਮਜਬੂਰੀਆਂ ਸੀਗੀਆਂ ਮੇਰੀਆਂ ਵੀ ਮੇਰੇ ਕੋਲ ਨੈਸ਼ਨਲ, ਮਤਲਬ ਬਹੁਤ ਸਾਰਾ ਅਮਾਉਂਟ ਲਾ ਕੇ ਜਾਣਾ ਪੈਂਦਾ, ਮੇਰੇ ਕੋਲ ਨਹੀਂ ਜਾਇਆ ਜਾਂਦਾ ਹੁੰਦਾ। ਤਾਂ ਫਿਰ ਮੈਂ ਉਹ ਚੀਜ਼ ਨੂੰ ਆਪਣੇ ਠੀਕ ਕਰ ਲਿਆ ਵੀ ਨਹੀਂ, ਮੇਰੇ ਕੋਲ ਨਹੀਂ ਜਾਣਾ ਜਾਣਾ ਹੈਗਾ, ਕੋਈ ਗੱਲ ਨਹੀਂ। ਫਿਰ 2018 ਵਿੱਚ ਮੈਂ ਮਾਰਸ਼ਲ ਆਰਟ ਦੀ ਮਤਲਬ ਗੇਮ ਕੀਤੀ ਹੈਗੀ ਆ, ਜਿਹਦੇ ਵਿੱਚੋਂ ਮੇਰੇ ਨੈਸ਼ਨਲ ਵਿੱਚੋਂ ਤੇ ਫੈਡਰੇਸ਼ਨਸ ਵਿੱਚੋਂ Gold medal ਹੈਗੇ ਆ ਤੇ ਸਿਲਵਰ ਮੈਡਲ ਹੈਗੇ ਆ। ਉਸ ਤੋਂ ਬਾਅਦ ਮੈਂ ਕਰਲਿੰਗ ਕੀਤੀ ਹੈਗੀ ਆ ਤੇ ਉਹਦੇ ਵਿੱਚੋਂ 2023 ਦੇ ਵਿੱਚੋਂ ਮੈਂ ਚਾਈਨਾ ਦੇ ਹੱਦ ਤੇ ਜਾ ਕੇ ਮੈਡਲ ਕੱਢੇ ਹੈਗੇ ਆ। ਉਹ ਵੀ ਮੈਂ ਇਕੱਲੀ ਵੂਮਨ ਇਹੋ ਜਿਹੀ ਸੀਗੀ ਜਿਹੜੀ ਉੱਥੇ ਮੈਡਲ ਲੈ ਕੇ ਆਈ ਸੀ।
ਭੈਣੇ ਮੇਰੀ, ਇੰਨੇ ਮੈਡਲ ਲੈ ਲਏ, ਮਾਰਸ਼ਲ ਆਰਟਸ ਦੇ ਵਿੱਚ ਤੁਸੀਂ ਪਲੇਅਰ ਹੋ, ਤਾਂ ਕਿਉਂ ਜ਼ਰੂਰਤ ਪਈ ਹੈ ਚਾਹ ਦੀ ਰੇਹੜੀ ਲਾਉਣੀ? ਅਸੀਂ ਦੇਖ ਰਹੇ ਹਾਂ ਜੇ ਪਰੌਂਠੇ ਤਾਂ ਹੀ ਵੇਲਣੇ ਪੈ ਰਹੇ ਨੇ, ਕੀ ਮਜਬੂਰੀਆਂ ਨੇ?
ਸਰ, ਅੱਜ ਤੱਕ ਮੈਂ ਜਿੰਨਾ ਵੀ ਖੇਡੀ ਆ, ਉਹ ਸਿਰਫ ਆਪਣੇ ਪਿਤਾ ਜੀ ਦੇ ਸਿਰ ਤੋਂ ਵੀ ਕਰਜ਼ਾ ਲੈ ਲੈ ਖੇਡੀ ਆ। ਮਤਲਬ ਮੇਰੀ ਇਹੋ ਜਿਹੀ ਮਜਬੂਰੀ ਸੀਗੀ।
ਤੇ ਮੈਂ ਆਪਣਾ ਸ਼ੌਂਕ ਪੂਰਾ ਕੀਤੇ ਸੀ ਸਿਰਫ, ਮਤਲਬ ਮੈਂ ਉਹ ਵੱਖਰੇ ਸ਼ੌਂਕ ਨਹੀਂ ਪੂਰੇ ਕੀਤੇ। ਮੈਂ ਇਹੋ ਹੀ ਸੀਗਾ, ਮੇਰਾ ਸ਼ੌਂਕ ਸੀਗਾ ਕਿ ਮੈਂ ਇੱਕ ਦਿਨ ਵਧੀਆ ਪਲੇਅਰ ਬਣ ਜਾ, ਬੜੀਆ ਅੱਛੀ ਵਾਲੀ ਪ੍ਰੈਕਟਿਸ ਕਰਾਂ, ਵਧੀਆ ਵਾਲੀ ਪ੍ਰੈਕਟਿਸ ਕਰਾਂ। ਉਹਦੇ ਵਿੱਚ ਵੀ ਸਿਰਫ ਮੇਰੀਆਂ ਮਜਬੂਰੀਆਂ ਹੀ ਅੱਜ ਤੱਕ ਸਾਂਝੀਆਂ ਹੋਈਆਂ ਮੇਰੇ ਨਾਲ। ਮਤਲਬ ਮੇਰਾ ਮਜਬੂਰੀਆਂ ਨਾਲ ਵਧੀਆ ਸਾਥ ਪੈ ਗਿਆ, ਇਹ ਸੋਚ ਲਓ।
ਮਤਲਬ ਮਜਬੂਰੀਆਂ ਨਾਲ ਨਾਤਾ ਇਹੋ ਜਿਹਾ ਬਣ ਗਿਆ ਕਿ ਅੱਜ ਮਜਬੂਰੀਆਂ ਨੇ, ਹਾਲਾਤਾਂ ਨੇ ਇੱਥੋਂ ਤਾਈਂ ਲੈ ਆਂਦਾ ਜੀ ਚਾਹ ਦੀ ਰੇਹੜੀ ਲਾਉਣੀ ਪਈ।
ਹਾਂ ਸਰ, ਇਹ ਤੁਸੀਂ ਕਹਿ ਸਕਦੇ ਹੋ ਕਿ ਮੇਰੀਆਂ ਮਜਬੂਰੀਆਂ ਨੇ, ਮੇਰੇ ਹਾਲਾਤਾਂ ਨੇ, ਕਿਉਂਕਿ ਸਰ ਨੈਸ਼ਨਲ ਖੇਡਣ ਲਈ ਸਾਨੂੰ 15 15, 18 18 ਹਜ਼ਾਰ ਰੁਪਇਆ ਲਾ ਕੇ ਜਾਣਾ ਪੈਂਦਾ। ਪਿਛਲੇ ਟਾਈਮ ਇੱਕ ਫੈਡਰੇਸ਼ਨ ਸੀਗੀ ਕਰਲਿੰਗ ਦੀ, ਉਹਦੇ ਵਿੱਚ ਸਾਨੂੰ ਜਾਣਾ ਪੈਣਾ, 18,000 ਰੁਪਇਆ ਲਾ ਕੇ ਜਾਣਾ ਪੈਣਾ ਸੀਗਾ, ਕਿਉਂਕਿ ਜਿਹੜੀਆਂ ਫੈਡਰੇਸ਼ਨਸ ਹੁੰਦੀਆਂ ਵਾ, ਜਿਹੜੀਆਂ ਅਦਰ ਸਟੇਟਸ ਦੀਆਂ ਹੁੰਦੀਆਂ ਵਾ, ਉਹ ਸਾਨੂੰ ਖਾਣਾ ਪੀਣਾ ਸਭ ਕੁਝ ਬਹੁਤ ਵਧੀਆ ਪ੍ਰੋਵਾਈਡ ਕਰਦੀਆਂ ਵਾ। ਬਸ ਇਹੋ ਹੀ ਵੱਡੀ ਚੀਜ਼ ਹੁੰਦੀ ਆ ਕਿ ਪੈਸੇ ਉੱਥੇ ਲੱਗਣੇ ਹੁੰਦੇ ਆ, ਉਹ ਸਟੇਟਸ ਆਪਣੇ ਕੋਲੋਂ ਨਹੀਂ ਕਰਦੀ, ਉਹ ਸਿਰਫ ਜਿਹੜੇ ਬੱਚੇ ਜਾਂਦੇ ਹੈਗੇ ਉਹਨਾਂ ਕੋਲੋਂ ਮਤਲਬ ਅਮਾਉਂਟ ਲਵਾਉਂਦੀ ਆ। ਫਿਰ ਸੈਕਿੰਡ ਟਰਮ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਅਮਾਉਂਟ ਲਾ ਕੇ ਜਾਣਾ ਪੈਂਦਾ ਵਾ ਹਰ ਚੀਜ਼ ਦੇ ਵਿੱਚ, ਮਤਲਬ ਸਾਡੀਆਂ ਮਜਬੂਰੀਆਂ ਵਾ।
ਤਾਂ ਜ਼ਰੂਰ ਜੀ, ਮਜਬੂਰੀਆਂ ਇਸ ਭੈਣ ਦੀਆਂ ਇਹੋ ਜਿਹੀਆਂ ਬਣੀਆਂ ਹੋਈਆਂ ਨੇ ਕਿ ਅੱਜ ਪਰੌਂਠੇ ਵੇਚਣੇ ਪੈ ਰਹੇ ਨੇ, ਚਾਹ ਬਣਾਉਣੀ ਪੈ ਰਹੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ, ਇਹ ਨੈਸ਼ਨਲ ਲੈਵਲ ਦੀ ਪਲੇਅਰ ਹੈ, ਪੰਜਾਬ ਦੀ ਧੀ ਹੈ, ਜਿਸ ਨੇ ਪੰਜਾਬ ਦਾ ਨਾਮ ਬੜਾ ਰੋਸ਼ਨ ਕੀਤਾ ਹੈ, ਪਰ ਉਹ ਹਾਲਾਤ ਨਹੀਂ ਬਣ ਪਾਏ, ਓਨਾ ਮਾਨ ਸਨਮਾਨ ਨਹੀਂ ਬਣ ਪਾਇਆ। ਤਾਂ ਭੈਣੇ, ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ? ਜਿਹੜੇ ਨੈਸ਼ਨਲ ਲੈਵਲ ਤੇ ਜਿਹਨੂੰ ਮੈਡਲ ਮਿਲ ਜਾਂਦੇ ਨੇ, ਉਹ ਤਾਂ ਰਾਤੋਂ ਰਾਤ ਸਟਾਰ ਬਣ ਜਾਂਦਾ ਤੇ ਪੈਸਿਆਂ ਦੇ ਬੜੇ ਢੇਰ ਮਿਲਦੇ ਨੇ ਉਹਨੂੰ, ਪੈਸੇ ਵੀ ਬਹੁਤ ਮਿਲਦੇ ਨੇ, ਤੇ ਤੁਸੀਂ ਚਾਹ ਵਾਲੀ ਰੇਹੜੀ ਤੇ ਅੱਜ ਵੀ ਚਾਹ ਬਣਾਉਂਦੇ ਜੀ।
ਸਰ, ਮੈਨੂੰ ਪਤਾ ਨਹੀਂ ਕਿ ਉਹਨਾਂ ਨੂੰ ਪੈਸੇ ਮਿਲਦੇ ਹੋਣਗੇ ਜਾਂ ਨਹੀਂ ਮਿਲਦੇ ਹੋਣਗੇ, ਪਰ ਮੈਂ ਸਟੂਡੈਂਟਸ ਨੂੰ ਨਾ ਕੋਚਿੰਗ ਦਿੰਦੀ ਸੀ, ਉਹਦੇ ਵਿੱਚੋਂ ਇੱਕ ਬੱਚਾ ਇਸ ਤਰ੍ਹਾਂ ਦਾ ਹੈਗਾ ਵਾ ਜਿਹੜਾ ਸਟੇਟ ਮੈਡਲਿਸਟ ਹੈਗਾ ਵਾ, ਉਹ ਵੀ ਬਾਕਸਿੰਗ ਦੇ ਵਿੱਚ। ਤਿੰਨ ਬੱਚੇ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਨੈਸ਼ਨਲ ਮੈਡਲਿਸਟ ਹੈਗੇ ਆ, ਉਹ ਵੀ ਚਾਈਨਾ ਖੇਡ ਕੇ ਆਏ ਹੈਗੇ ਆ ਤੇ ਜੂਨੀਅਰ ਮੈਡਲਿਸਟ ਹੈਗੇ ਆ। ਤੇ ਉਸ ਤੋਂ ਬਾਅਦ ਵੀ ਸਾਨੂੰ ਕਿਸੇ ਨੇ ਨਹੀਂ ਪੁੱਛਿਆ ਹੈਗਾ। ਅਸੀਂ ਬਾਰ-ਬਾਰ ਸਰਕਾਰਾਂ ਕੋਲ ਗਏ, ਨੁਮਾਇੰਦਿਆਂ ਕੋਲ ਗਏ, ਕਿਸੇ ਨੇ ਨਹੀਂ ਸਾਨੂੰ ਪੁੱਛਿਆ ਹੈਗਾ।
ਤੇ ਭੈਣੇ, ਜਦੋਂ ਮਾਤਾ ਪਿਤਾ ਜੀ ਦੇ ਸੁਪਨੇ ਸੀ, ਉਹਨਾਂ ਨੂੰ ਬੂਰ ਪਾਇਆ, ਤੁਸੀਂ ਸਪੋਰਟਸ ਦੇ ਵਿੱਚ ਅੱਵਲ ਰਹੇ ਹੋ, ਨੰਬਰ 1 ਤੇ ਆਉਂਦੇ ਰਹੇ ਹੋ, ਮੈਡਲ ਬੜੇ ਜਿੱਤ ਲਏ ਨੇ, ਤਾਂ ਜਦੋਂ ਪਹਿਲਾ ਮੈਡਲ ਮਿਲਿਆ ਸੀ ਤਾਂ ਪਿਤਾ ਜੀ ਦਾ ਕੀ ਮਾਹੌਲ ਸੀ, ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਸੀ?
ਸਰ, ਪਰਿਵਾਰ ਦੇ ਵਿੱਚ ਮੇਰੇ ਬਹੁਤ ਸੋਹਣਾ ਮੈਨੂੰ ਮਾਹੌਲ ਮਿਲਦਾ ਹੈਗਾ। ਹਮੇਸ਼ਾ ਮੈਨੂੰ ਚੜ੍ਹਦੀ ਕਲਾ 'ਚ ਰੱਖਦੇ ਹੈਗੇ ਆ ਕਿ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਤੂੰ ਇੱਕ ਦਿਨ ਬਹੁਤ ਵਧੀਆ ਹੋ ਜਾਏਗੀ। ਪਰ ਮੈਨੂੰ ਅੱਗੇ ਦਿਖਣ ਡਿਆ ਹੁੰਦਾ ਕਿ ਇੱਕ ਸਾਲ ਮੈਂ ਪੈਸੇ ਜੋੜਦੀ ਆ, ਦੂਜੇ ਸਾਲ ਮੈਨੂੰ ਕਿਤੇ ਇਹ ਨਾ ਕਹਿਣਾ ਪੈ ਜੇ ਕਿ ਪਾਪਾ, ਐਤਕੀ ਫੇਰ ਥੋੜਾ ਜਿਹਾ ਕਿਤੇ ਅਮਾਉਂਟ ਕਰ ਲਓ ਤੇ ਮੈਨੂੰ ਐਤਕੀ ਭੇਜ ਦਿਓ।
ਦਿਲ ਕਿੰਨਾ ਟੁੱਟਿਆ ਜਦੋਂ ਇਹ ਮੈਡਲਾਂ ਨਾਲ ਢੇਰ ਸੀ ਮੈਡਲਾਂ ਦਾ ਤੇ ਚਾਹ ਦੀ ਰੇਹੜੀ ਲਾਉਣੀ ਪਈ? ਜਦੋਂ ਤੁਹਾਡੇ ਪਿਤਾ ਜੀ ਨੂੰ ਪਤਾ ਚੱਲਿਆ ਹੋਵੇਗਾ ਕਿ ਸਾਡੀ ਧੀ ਜਿਹੜੀ ਆ ਇੰਨੇ ਮੈਡਲ ਜਿੱਤਣ ਤੋਂ ਬਾਅਦ ਵੀ ਅੱਜ ਚਾਹ ਦੀ ਰੇਹੜੀ ਲਾਉਂਦੀ ਆ, ਪਰੌਂਠੇ ਬਣਾਉਂਦੀ ਆ, ਤਾਂ ਕੀ ਦਿਲ ਤੇ ਬੀਤੀ?
ਸਰ, ਉਹਨਾਂ ਨੂੰ ਇਹ ਹੈਗਾ ਕਿ ਚੱਲ ਮਤਲਬ ਕੋਈ ਗੱਲ ਨਹੀਂ ਤੂੰ, ਮਤਲਬ ਹਮੇਸ਼ਾ ਮੈਨੂੰ ਹੱਲਾਸ਼ੇਰੀ ਦੇਣ 'ਚ ਹੀ ਰਹੇ ਆ। ਮਤਲਬ ਕਦੀ ਮੇਰਾ ਦਿਲ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਆਹ ਤੂੰ ਕੀ ਕਰਨ ਡਿਆ ਵੀ। ਮੈਂ ਕਿਹਾ ਬਾਬਾ, ਮੈਂ ਸਿਰਫ ਇੱਕ ਦਿਨ ਘਰ ਦੇ ਜਿਹੜੇ ਤੁਹਾਡਾ ਕਰਜ਼ਾ ਲਵਾ ਕੇ ਅੱਜ ਤੱਕ ਮੈਂ ਗਈ ਹੈਗੀ ਆ, ਜਿਹੜੀਆਂ ਤੁਹਾਡੀਆਂ ਚੀਜ਼ਾਂ ਲਵਾ ਕੇ ਗਈ ਹੈਗੀ ਨਾ, ਮੇਰਾ ਉਹਦਾ ਮੁੱਲ ਮੋੜ ਲੈਂਦਾ, ਫਿਰ ਤੁਸੀਂ ਜੋ ਮਰਜ਼ੀ ਕਹਿਓ, ਕੋਈ ਗੱਲ ਨਹੀਂ। ਤੇ ਬਸ ਮੈਨੂੰ ਇਹ ਹੈਗਾ ਕਿ ਮੇਰੇ ਪਿਤਾ ਜੀ ਨੇ ਅੱਜ ਤੱਕ ਬਹੁਤ ਸਾਰਾ ਕਰਜ਼ਾ ਲਿਆ।
ਹੁਣ ਸੁਪਨਾ ਕੀ ਹੈ ਭੈਣ ਮੇਰੀ? ਇਹ ਮੈਡਲ ਤਾਂ ਜਿੱਤ ਲਏ, ਹੋਰ ਕੀ ਸੁਪਨੇ ਸਜਾਏ ਨੇ, ਕਿਹੜੇ ਸੁਪਨਿਆਂ ਨੂੰ ਬੂਰ ਪਾਉਣਾ ਚਾਹੁੰਦੇ?
ਸਰ, ਮੇਰਾ ਸੁਪਨਾ ਹੈ ਕਿ ਮੇਰੇ ਪਿੰਡ ਦੇ ਅੰਦਰ ਇੱਕ ਗਰਾਊਂਡ ਬਣੇ, ਉੱਥੇ ਹਰ ਪਲੇਅਰ ਮੇਰੇ ਵਰਗਾ ਮਜਬੂਰ ਨਾ ਖੜਾ ਹੋਵੇ। ਮੈਨੂੰ ਇਹ ਮੇਰਾ ਸੁਪਨਾ ਹੈ। ਤੇ ਦੂਜੇ ਨੰਬਰ ਤੇ ਮੇਰਾ ਇਹ ਸੁਪਨਾ ਹੈਗਾ ਕਿ ਮੈਂ ਨੈਸ਼ਨਲ ਖੇਡ ਕੇ ਆਵਾਂ। ਜਿਹੜੇ ਮੇਰੇ ਫੇਰ ਤੋਂ ਨੈਸ਼ਨਲ ਵਿੱਚ ਨਾ ਆਇਆ, ਜਿਹੜੇ ਜਨਵਰੀ 'ਚ ਜਾਣਾ, ਉਹ 'ਚ ਫੇਰ ਸਾਡੇ ਕੋਲ 15,000 ਰੁਪਇਆ ਦੀ ਮੰਗ ਹੈਗੀ ਹੈ ਸਾਡੀ।
ਹੁਣ 15,000 ਵੀ ਨਹੀਂ ਹੈ ਤੁਹਾਡੇ ਪੱਲੇ ਕਿ ਅੱਜ ਰੇੜੀ ਚਾਹ ਤੇ ਰੇੜੀ ਵੇਚਣੀ ਪੈ ਰਹੀ?
ਨਹੀਂ ਸਰ, 15,000 ਹਰ ਇੱਕ ਪਲੇਅਰ ਕੋਲ ਆ। ਉੱਥੇ ਮੇਰੇ ਪੰਜ ਪਲੇਅਰ ਹੈਗੇ, ਪੰਜਾਂ ਇੱਕੋ ਜਿਹੇ ਘਰਾਂ ਚੋਂ ਹੈਗੇ ਆ ਅਸੀਂ। ਤੇ ਪੰਜਾਂ ਨੂੰ ਸਾਨੂੰ ਜਦੋਂ ਮਤਲਬ ਜਾਣਾ ਪੈਂਦਾ ਹੈਗਾ ਵਾ, ਅਸੀਂ 3 ਦਿਨ ਦਾ ਜਿਹੜਾ ਅਰੁਣਾਚਲ ਪ੍ਰਦੇਸ਼ ਦਾ ਸਫ਼ਰ ਸੀਗਾ, ਤਿੰਨਾਂ ਦਿਨਾਂ ਵਿੱਚ ਅਸੀਂ ਕਿਤਨਾ ਭੁੱਖ ਤਿਆ ਕੱਟਿਆ, ਬ੍ਰੈਡ ਖਾਦੇ, ਮਤਲਬ ਇਸ ਤਰ੍ਹਾਂ ਭੁੱਖ ਤਿਆਂ ਵਿੱਚ ਕੱਟਿਆ ਅਸੀਂ।
ਜੀ ਜੀ ਤਾਂ ਫਿਰ ਹੋਰ ਕੀ, ਹੋਰ ਸੁਪਨੇ ਤੇ ਕਿਉਂ ਨਹੀਂ ਪੂਰੇ ਹੋ ਰਹੇ ਸੁਪਨੇ ਤੁਹਾਡੇ?
ਸਰ, ਸੁਪਨੇ ਪੂਰੇ ਇਸ ਕਰਕੇ ਨਹੀਂ ਹੋਣਗੇ ਕਿਉਂਕਿ ਨੈਸ਼ਨਲ ਵਿੱਚ ਜਾਣ ਲਈ ਸਾਡੇ ਕੋਲ ਬਹੁਤ ਅਮਾਉਂਟ ਚਾਹੀਦਾ ਹੈਗਾ, ਜਿਹਨੂੰ ਅਸੀਂ ਇੱਕ ਟਾਈਮ ਦੀ ਇੱਕ ਸਾਲ ਦੀ ਨੈਸ਼ਨਲ ਛੱਡ ਦਿੰਦੇ ਆ, ਦੂਜੇ ਸਾਲ ਚ ਅਸੀਂ ਫੇਰ ਆਪਣੇ ਆਪ ਨੂੰ ਪ੍ਰਿਪਰੇਸ਼ਨ ਕਰਦੇ ਆ ਵੀ ਅੱਜ ਹੁਣ ਅਸੀਂ ਚੱਲ ਜਾਂਗੇ, ਫਿਰ ਦੂਜੇ ਸਾਲ ਸਾਨੂੰ ਜਾਣਾ ਪੈਂਦਾ।
ਪਰ ਜ਼ਿਆਦਾ ਜੇ ਚਾਹ ਦੀ ਰੇੜੀ ਤੋਂ ਕਿ ਪਰੌਂਠੇ ਵੇਚਣ ਨਾਲ ਉਹ ਅਮਾਉਂਟ ਪੂਰਾ ਹੋ ਪਾਏਗਾ?
ਸਰ, ਇਹ ਗੁਰੂ ਸਾਹਿਬ ਹੀ ਕਰ ਸਕਦੇ ਆ, ਇਹ ਮਹਾਰਾਜ ਕਰ ਸਕਦੇ ਹੈਗੇ ਆ, ਮੈਂ ਕਰਨ ਵਾਲੀ ਕੌਣ ਗੱਲੀ ਹੁੰਦੀ ਆ। ਮੈਂ ਇਹੋ ਕਹਿੰਦੀ ਆ, ਵਾਹਿਗੁਰੂ, ਜੇ ਮੈਂ ਮਿਹਨਤ ਕਰਦੀ ਹੈਗੀ ਨਾ ਤੇ ਮੇਰਾ ਉਹਦਾ ਮੁੱਲ ਤੁਸੀਂ ਤਾਰਨਾ ਹੈਗਾ, ਬਾਕੀ ਕੌਣ ਹੁੰਦਾ? ਮੈਂ ਸਰਕਾਰਾਂ ਤੇ ਵੀ ਨਹੀਂ ਉਨੀ ਉਮੀਦ ਲਾਉਂਦੀ ਹੈਗੀ।
ਕਿਸੇ ਮੰਤਰੀ ਨੂੰ, ਕਿਸੇ ਐਮਐਲਏ ਨੂੰ, ਕਿਸੇ ਸੀਐਮ ਸਾਹਿਬ ਤਾਈਂ ਪਹੁੰਚ ਨਹੀਂ ਬਣਾਈ ਤੁਸੀਂ ਕਿ ਉਹਨਾਂ ਨੂੰ ਆਪਣੇ ਬਾਰੇ ਦੱਸਿਆ ਜਾਵੇ?
ਸਰ, ਮੈਡਲ ਜਿੱਤਣ ਤੋਂ ਬਾਅਦ ਵੀ ਮੈਂ ਉਹਨੇ ਮਤਲਬ ਇਹ ਪ੍ਰੂਫ ਕਰਨਾ ਹੁੰਦਾ ਕਿ ਅਸੀਂ ਇੰਨੇ ਮੈਡਲ ਜਿੱਤ ਆਏ ਹੈਗੇ ਆ। ਬੱਚੇ ਵੀ ਦਰ ਦਰ, ਉਹ ਜਿਹੜੇ ਜੂਨੀਅਰ ਮੈਡਲਿਸਟ ਸੀਗੇ, ਉਹ ਵੀ ਦਰ ਦਰ ਫੜ ਕੇ ਕਿ ਮਤਲਬ ਸਾਡਾ ਇੰਨਾ ਅਸੀਂ ਜਿੱਤ ਆਏ ਹੈਗੇ ਆ। ਉਸ ਤੋਂ ਬਾਅਦ ਵੀ ਉਹਨਾਂ ਨੇ ਕਿਹਾ ਕਿ ਇਹਦਾ ਗੇਮ ਦਾ ਕੋਈ ਮਤਲਬ ਸਕੋਪ ਨਹੀਂ ਹੈਗਾ। ਹਾਲੇ ਓਲੰਪਿਕਸ ਵਿੱਚ ਗੇਮ ਹੈਗੀ ਆ, ਉਹਨੂੰ ਗੇਮ ਨੂੰ ਪ੍ਰਮੋਟ ਕਰਨ ਦਾ ਹੈਗੇ ਆ ਸਾਰੇ ਬੱਚੇ, ਪਰ ਉਹਨਾਂ ਕਿਹਾ ਨਹੀਂ, ਇਹਦਾ ਕੋਈ ਮਤਲਬ ਅਮਾਉਂਟ ਨਹੀਂ ਤੁਹਾਨੂੰ ਮਿਲ ਸਕਦਾ।
ਮਨ ਭਰਦਾ ਜਿਸ ਵੇਲੇ ਕਿ ਪੰਜਾਬ ਵਾਸਤੇ ਇੰਨਾ ਨਾਮ ਬਣਾਇਆ, ਮੈਡਲ ਜਿੱਤੇ ਨੇ, ਮਾਤਾ ਪਿਤਾ ਜੀ ਦਾ ਵਾਸਤੇ ਮਿਹਨਤ ਦਾ ਮੁੱਲ ਨਹੀਂ ਮੋੜ ਪਾ ਰਹੇ ਜਾਂ ਪੰਜਾਬ ਦਾ ਉਹ ਮੁੱਲ ਨਹੀਂ ਪਾ?
ਸਰ, ਮੈਂ ਇਹੋ ਕਹਿੰਦੀ ਆ, ਮੇਰੇ 'ਚ ਕੋਈ ਆਪਣੀਆਂ ਕਮੀਆਂ ਹੋਣਗੀਆਂ ਜਿਹੜਾ ਮੈਂ ਨਹੀਂ ਅੱਗੇ ਆ ਪਾਈ, ਤੇ ਮੈਂ ਕਹਿੰਦੀ ਮੇਰੇ ਜੂਨੀਅਰ ਪਲੇਅਰ ਦੀਆਂ ਕੋਈ ਕਮੀਆਂ ਨਹੀਂ ਸੀ ਉਹਨਾਂ 'ਚ ਹੈਗੀਆਂ। ਉਹ ਮਤਲਬ ਇਹੋ ਜਿਹੇ ਪਲੇਅਰ ਆ ਕਿ ਉਹਨਾਂ ਨੂੰ ਤੁਸੀਂ ਕਹਿ ਦਿਓ ਵੀ ਆ ਅੱਜ ਦੇ ਦਿਨ ਪ੍ਰੈਕਟਿਸ ਕਰਨੀ ਹੈਗੀ ਤੇ ਸਵੇਰੇ ਤੁਸੀਂ ਮੈਡਲ ਜਿੱਤਣਾ ਹੈਗਾ, ਇੰਨੀ ਪਾਵਰ, ਇੰਨੀ ਪਾਵਰ ਨਾਲ ਖੇਡਦੇ ਆ ਨਾ ਉਹ ਕਿ ਅਸੀਂ ਵਧੀਆ ਬਣ ਜਾਗੇ ਇੱਕ ਦਿਨ। ਉਹ ਬੱਚੇ ਉਸ ਤਰ੍ਹਾਂ ਦੇ ਉਸ ਧਰਤੀ ਤੇ ਮਹਾਰਾਜ ਨੇ ਪੈਦਾ ਕੀਤੇ ਆ।
ਤਾਂ ਤਲਵਾਰਬਾਜ਼ੀ ਦੇ ਵਿੱਚ ਵੀ ਤੁਸੀਂ ਮਾਹਿਰ ਹੋ, ਤਲਵਾਰਬਾਜ਼ੀ ਦੇ ਵਿੱਚ ਕਿੰਨੇ ਕੁ ਮੈਡਲ ਮਿਲੇ?
ਪੰਜਾਬ ਦੇ ਸਟੇਟ 'ਚ ਬਹੁਤ ਸਾਰੇ ਮੈਡਲ ਆ ਮੇਰੇ ਉੱਚੋਂ।
ਤੇ ਉਹ ਚੋਂ ਨੈਸ਼ਨਲ ਚੋਂ ਮੇਰੇ ਮੈਡਲ ਹੈਗੇ ਆ।
ਤੇ ਅਪੀਲਾਂ ਕੀ ਲਾਉਣੀ ਚਾਹੁੰਦੇ ਹੋ? ਅਪੀਲ ਕਿਉਂਕਿ ਸਾਡੇ ਸੀਐਮ ਸਾਹਿਬ ਨੇ ਜਿਹੜੇ ਭਗਵੰਤ ਮਾਨ ਜੀ, ਉਹ ਤਾਂ ਆਪ ਆਂਦੇ ਨੇ ਕਿ ਆਮ ਪਰਿਵਾਰਾਂ ਦੇ ਜਿਹੜੇ ਮੈਂਬਰ ਨੇ ਜਾਂ ਬੰਦੇ ਨੇ, ਅਸੀਂ ਉਹਨਾਂ ਨੂੰ ਉੱਪਰ ਲੈ ਕੇ ਜਾਣਾ ਹੈ। ਅੱਜ ਇਹ 92 ਐਮਐਲਏ ਜਿੱਤੇ ਨੇ ਤੇ 92 ਤੋਂ 95 ਹੋਏ ਨੇ, ਉਹ ਵੀ ਆਂਦੇ ਕਿ ਆਮ ਪਰਿਵਾਰਾਂ ਵਾਲੇ ਨੇ, ਤੇ ਤੁਹਾਡੇ ਵੱਲ ਵੀ ਧਿਆਨ ਹੋ ਸਕਦਾ, ਉਹਨਾਂ ਦਾ ਨਾਂ ਨਜ਼ਰ ਪਈ ਹੋਵੇ। ਜੇ ਨਜ਼ਰ ਪੈ ਜਾਏਗੀ ਤਾਂ ਸ਼ਾਇਦ ਤੁਸੀਂ ਵੀ ਉਹਨਾਂ ਦੇ ਵਿੱਚ ਆ ਜਾਓ, ਤੁਸੀਂ ਵੀ ਤੁਹਾਡੇ ਵੀ ਸੁਪਨੇ ਪੂਰੇ ਹੋਣ। ਕੀ ਅਪੀਲ ਲਾਉਣੀ ਚਾਹੁੰਦੇ?
ਸਰ, ਮੈਂ ਉਹਨਾਂ ਨੂੰ ਇਹੋ ਅਪੀਲ ਲਾਉਣਾ ਚਾਹੁੰਦੀ ਕਿ ਮੈਂ ਜੋ ਮਜਬੂਰੀਆਂ ਕੱਟੀਆਂ ਵਾ, ਹਨਾ, ਚਲੋ ਮੈਂ ਆਪਣੇ ਕਦੀ ਕੁਛ ਅੱਗੇ ਨਹੀਂ ਮੰਗ ਕੀਤੀ ਹੈਗੀ, ਪਰ ਜੋ ਆਉਣ ਵਾਲੇ ਪਲੇਅਰ, ਹਰ ਇੱਕ ਪਲੇਅਰ ਨੂੰ, ਇੱਥੇ ਪਲੇਅਰ ਆਉਂਦੇ ਹੈਗੇ ਆ ਕਿਸੇ ਟਾਈਮ ਤੇ ਮੇਰੇ ਕੋਲ ਕਿ ਦੀਦੀ ਤੁਹਾਡੀਆਂ ਨਹੀਂ ਇਹ ਮਜਬੂਰੀਆਂ ਹੈਗੀਆਂ, ਹਰ ਇੱਕ ਪਲੇਅਰ ਦੀਆਂ। ਜਦੋਂ ਨੈਸ਼ਨਲ ਸਾਨੂੰ ਜਾਣਾ ਪੈਂਦਾ, ਸਟੇਟ ਜਾਣਾ ਪੈਂਦਾ ਹੈਗਾ, ਸਾਨੂੰ ਬਹੁਤ ਸਾਰਾ ਅਮਾਉਂਟ ਲਾ ਕੇ ਜਾਣਾ ਪੈਂਦਾ ਹੈਗਾ। ਉਹ ਸਰ ਮੇਰੀਆਂ ਇਕੱਲੀ ਦੀਆਂ ਮਜਬੂਰੀਆਂ ਨਹੀਂ ਹੈਗੀਆਂ, ਹਰ ਇੱਕ ਪਲੇਅਰ ਦੀਆਂ ਮਜਬੂਰੀਆਂ।
ਪਹਿਲਾਂ ਕਿੰਨੀ ਵਾਰ ਜਾ ਆਏ ਹੋ ਨੈਸ਼ਨਲ?
ਪਹਿਲੇ ਸਰ ਤਿੰਨ ਵਾਰੀ ਮੈਂ ਨੈਸ਼ਨਲ ਜਾ ਰਹੀ, ਤੇ ਉਸ ਤੋਂ ਬਾਅਦ ਮੈਂ ਜੂਨੀਅਰ ਨੈਸ਼ਨਲ ਬੜੀਆਂ ਖੇਡੀਆਂ ਹੈਗੀਆਂ ਵਾ, ਜਿਨ੍ਹਾਂ ਦੇ ਅੱਜ ਜਿਹੜੇ ਸਰਟੀਫਿਕੇਟ ਹੈਗੇ ਆ ਉਹ ਸਿਰਫ ਰੱਦੀ ਹੈਗੇ ਆ। ਉਹ ਮੇਰੀ ਮਾਤਾ ਸ਼੍ਰੀ ਇਹ ਗੱਲ ਕਹਿੰਦੇ ਹੈਗੇ ਆ ਵੀ ਜਿਸ ਦਿਨ ਮੇਰੀਆਂ ਪੋਤਰੀਆਂ ਹੋਣਗੀਆਂ ਜਾਂ ਤੁਹਾਡੀ ਬੇਟੀਆਂ ਹੋਣਗੀਆਂ, ਜਿਸ ਦਿਨ ਮੇਰੀਆਂ ਦੋਹਤੀਆਂ ਹੋਣਗੀਆਂ ਨਾ, ਮੈਂ ਦੱਸੂੰਗੀ ਤੁਹਾਡੀ ਮਾਸੀ ਨੇ, ਭੂਆ ਨੇ ਇੰਨੇ ਮੈਡਲ ਕੱਢੇ ਹੈਗੇ ਆ, ਤੇ ਤੁਸੀਂ ਉਸੇ ਲੀਹ ਤੇ ਚੱਲਣਾ ਹੈਗਾ ਵਾ ਕਿ ਉਸੇ ਗਰਾਊਂਡਾਂ 'ਚ ਖੇਡਣਾ। ਮੇਰੀ ਭਣੇਵੀਂ ਹੈਗੀ ਆ ਸਰ, ਮੈਂ ਕਹਿੰਦੀ ਆ ਕਿ ਉਹ ਗਰਾਊਂਡਾਂ 'ਚ ਖੇਡੇ, ਪਰ ਮੇਰੇ ਵਾਂਗੂ ਮਜਬੂਰੀਆਂ 'ਚ ਨਾ ਖੇਡੇ।
ਤਾਂ ਜ਼ਰੂਰ ਜੀ, ਦੇਖ ਰਹੇ ਹੋ ਤੁਸੀਂ ਕਿ ਜ਼ਰੂਰ ਮਨ ਭਰ ਆਇਆ ਇਸ ਭੈਣ ਦਾ ਕਿ ਮਜਬੂਰੀਆਂ ਇਹ ਨੇ ਕਿ ਸੁਪਨੇ ਵੱਡੇ ਨੇ। ਭੈਣ ਆਂਦੀ ਕਿ ਸਾਡੇ ਜਿਹੜੇ ਹੋਰ ਵੀ ਬੱਚੇ ਨੇ, ਉਹ ਇਹਨਾਂ ਮਜਬੂਰੀਆਂ ਦੇ ਮਾਰੇ ਨਾ ਜਾਣ, ਉਹ ਮਜਬੂਰੀਆਂ ਜਾਂ ਹਾਲਾਤਾਂ ਦੇ ਮਾਰੇ ਇਹਨਾਂ ਨੂੰ ਚਾਹ ਦੀ ਰੇਹੜੀ ਨਾ ਲਾਉਣੀ ਪਵੇ। ਤਾਂ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਨੈਸ਼ਨਲ ਲੈਵਲ ਦੀ ਇਹ ਪਲੇਅਰ ਹੈ ਜਿਹੜੀ ਤਲਵਾਰਬਾਜ਼ੀ ਦੇ ਵਿੱਚ ਮਾਹਿਰ ਹੈ। ਤਲਵਾਰਬਾਜ਼ੀ ਨਾਲ ਹੀ ਇਸ ਨੇ ਨੈਸ਼ਨਲ ਲੈਵਲ ਤਾਈਂ ਪਹੁੰਚ ਬਣਾਈ ਹੈ। ਬੜੇ ਮੈਡਲ ਜਿੱਤੇ ਨੇ, ਬੜੇ ਮੈਡਲਾਂ ਦੇ ਨਾਲ ਨਾਲ ਆਪਣੇ ਪਰਿਵਾਰ ਦਾ ਹੌਸਲਾ ਵਧਾਇਆ, ਆਪਣੇ ਪੰਜਾਬ ਦਾ ਨਾਮ ਵਧਾਇਆ ਹੈ। ਪਰ ਫਿਰ ਵੀ ਹਾਲਾਤ ਇਹੋ ਜਿਹੇ ਬਣੇ ਨੇ ਕਿ ਅੱਜ ਚਾਹ ਦੀ ਰੇਹੜੀ ਲਾਉਣੀ ਪੈ ਰਹੀ ਹੈ ਅਤੇ ਪਰੌਂਠੇ ਵੇਚਣੇ ਪੈ ਰਹੇ ਨੇ। ਫਿਰ ਜਾਣਾ ਚਾਹੁੰਦੀ ਹੈ ਨੈਸ਼ਨਲ ਲੈਵਲ ਤੇ ਇਹ ਭੈਣ ਸਾਡੀ, ਤਾਂ ਨੈਸ਼ਨਲ ਲੈਵਲ ਤਾਈਂ ਜਾਣ ਵਾਸਤੇ ਪੈਸੇ ਨਹੀਂ ਹੈ ਪੱਲੇ, ਤਾਂ ਉਸ ਨਾਲ ਪੈਸਿਆਂ ਨੂੰ ਜੋੜਨਾ ਚਾਹੁੰਦੀ ਹੈ, ਪੈਸੇ ਜੋੜ ਕੇ ਨੈਸ਼ਨਲ ਲੈਵਲ ਤੇ ਜਾਣਾ ਚਾਹੁੰਦੀ ਹੈ। ਇਹਦੇ ਸੁਪਨੇ ਤਾਂ ਹੀ ਪੂਰੇ ਹੋਣੇ ਨੇ ਜੇ ਇਹਦੀਆਂ ਉਮੀਦਾਂ ਤੇ ਅਸੀਂ ਵੀ ਉਤਰਾਂਗੇ। ਤਾਂ ਜੇ ਤੁਸੀਂ ਵੀ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਇਸ ਰੇਹੜੀ ਤੇ ਜ਼ਰੂਰ ਆਓ, ਇਸ ਭੈਣ ਦਾ ਦਰਦ ਵੰਡਾਈਏ ਅਤੇ ਇਹਨਾਂ ਦੀ ਜਿਹੜੀ ਆਵਾਜ਼ ਹੈ ਉਸ ਪੰਜਾਬ ਸਰਕਾਰ ਤਾਈਂ ਪਹੁੰਚਾਈਏ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ on air ਚੈਨਲ।